ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਸ ਸਮੇਂ ਅਸੀਂ ਖੜੇ ਹਾਂ ਸ਼ੰਭੂ ਮੋਰਚੇ ਤੇ, ਜਿੱਥੇ ਕੱਲ੍ਹ ਨੂੰ ਬਾਈ ਤਰੀਕ ਨੂੰ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ ਹੈ, ਜਿਹਦਾ ਜਾਇਜ਼ਾ ਲੈਣ ਲਈ ਜੋ ਇਹ ਸ਼ੈੱਡ ਬਣ ਰਿਹਾ ਹੈ ਤੇ ਟੈਂਟ ਲੱਗਣ ਲੱਗਿਆ ਹੋਇਆ ਹੈ। ਮੇਰੇ ਨਾਲ ਮੇਰੇ ਵੱਡੇ ਵੀਰ ਬਲਵੰਤ ਸਿੰਘ ਬਹਿਰਾਮਕੇ ਜੀ, ਅਸ਼ੋਕ ਬੁਲਾਰਾ ਜੀ, ਸਰਦਾਰ ਜੈ ਸਿੰਘ ਜਲਵੇੜਾ ਜੀ, ਜਸਵੰਤ ਜੀ, ਤਜਿੰਦਰ ਸਿੰਘ ਲੀਲਾ ਸਰਪੰਚ ਜੀ ਤੇ ਸਾਡੇ ਖਾਨ ਸਾਹਿਬ, ਅਸੀਂ ਖੜੇ ਹਾਂ ਇਸ ਟਾਈਮ। ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹੂੰਗਾ ਵੀ ਜੋ ਇਹ ਕੱਲ੍ਹ ਨੂੰ ਇਕੱਠ ਹੋਣ ਜਾ ਰਿਹਾ, ਇੱਕ ਇਤਿਹਾਸਕ ਇਕੱਠ ਹੋਣਾ ਹੈ, ਇਹਦੇ 'ਚ ਬਹੁਤ ਵੱਡੇ ਫੈਸਲੇ ਵੀ ਲਏ ਜਾਣੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਇਹ 'ਚ ਵੱਧ ਤੋਂ ਵੱਧ ਪਹੁੰਚੋ। ਆ ਕੇ ਜਿਹੜੇ ਸਾਡੇ ਲੀਡਰ ਹੈ, ਆਗੂ ਆਉਣੇ ਆ, ਪੂਰੇ ਦੇਸ਼ 'ਚੋਂ ਹੀ ਆਉਣੇ ਆ ਤਕਰੀਬਨ ਕਿਸਾਨ ਆਗੂ ਸਾਡੇ, ਉਹਨਾਂ ਦੇ ਵਿਚਾਰ ਸੁਣੋ ਤਾਂ ਕਿ ਜੋ ਅਗਲੀ ਸੇਧ ਹੈ ਮੋਰਚੇ ਦੀ, ਉਹਦੇ ਬਾਰੇ ਤੁਹਾਨੂੰ ਦੱਸਿਆ ਜਾ ਸਕੇ। ਤੇ ਇਹਦੇ ਵਾਸਤੇ ਕੱਲ੍ਹ ਨੂੰ ਮੈਂ ਵੀਰਾਂ ਨੂੰ ਬੇਨਤੀ ਕਰੂੰਗਾ ਜਿਹੜੇ ਵੀਡੀਓ ਦੇਖਦੇ ਨੇ, ਜੇ ਕੋਈ ਲੰਗਰ ਦੀ ਸੇਵਾ ਕਰ ਸਕਦਾ ਲੰਗਰਾਂ ਦੀ ਸੇਵਾ, ਜੇ ਕੋਈ ਪਾਣੀ ਦੀ ਕਰ ਸਕਦਾ ਪਾਣੀ ਦੀ ਸੇਵਾ, ਸ਼ੈੱਡ 'ਚ ਪੱਖੇ ਵਗੈਰਾ ਲੱਗਣਾ ਉਹਦੀ ਵੀ ਕੋਈ ਵੀ ਸੇਵਾ ਕਿਸੇ ਤਰ੍ਹਾਂ ਦੀ ਮੋਰਚੇ ਦੀ ਮਦਦ ਕਰ ਸਕਦਾ, ਉਹ ਵੱਧ ਤੋਂ ਵੱਧ ਮਦਦ ਕਰੀ ਜਾਵੇ। ਤੇ ਕੱਲ੍ਹ ਨੂੰ ਚਾਹੇ ਸਾਡੇ ਵੀਰ ਨੇ, ਬਜ਼ੁਰਗ ਨੇ, ਬੀਬੀਆਂ, ਜਿੱਦਾਂ ਕੋਈ ਸਾਧਨ ਮਿਲਦਾ, ਦਸ ਵਜੇ ਤੱਕ ਇੱਥੇ ਮੋਰਚੇ 'ਚ ਪਹੁੰਚੋ ਤਾਂ ਕਿ ਮੋਰਚੇ ਦਾ ਜਿਹੜਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਅਸੀਂ ਦਿਖਾ ਸਕੀਏ। ਤੇ ਬੀਜੇਪੀ ਸਰਕਾਰ ਜਿਹੜੀ ਆਪਣੇ ਆਪ ਨੂੰ ਇੱਕ ਗੁੰਡਿਆਂ ਦੀ ਸਰਕਾਰ ਕਹਾਉਂਦੀ ਹੈ, ਉਹਨੂੰ ਪਤਾ ਲੱਗ ਜੇ ਵੀ ਕਿਸਾਨ ਮਜ਼ਦੂਰਾਂ ਦਾ ਮੋਰਚਾ ਚੜ੍ਹਦੀ ਕਲਾ 'ਚ ਹੈ। ਵੀ ਜਿਹੜੇ ਉਹ ਕਹਿੰਦੇ ਆ ਵੀ ਅਸੀਂ ਬਹੁਤ ਵੱਡੇ ਡਿਕਟੇਟਰਸ਼ਿਪ ਹੈ, ਵੀ ਕਿਸਾਨਾਂ ਦੇ ਤੇ ਮਜ਼ਦੂਰਾਂ ਦੇ ਮੂਹਰੇ ਕਿਸੇ ਦੀ ਕੋਈ ਡਿਕਟੇਟਰਸ਼ਿਪ ਨਹੀਂ ਚੱਲਦੀ। ਤੇ ਆਪਣੇ ਜਿਹੜੇ ਫੈਸਲੇ ਆ ਅਸੀਂ ਚਲੋ ਪਹਿਲਾਂ ਮੰਨੇ ਸੀਗੇ ਸਾਡੇ ਦੋ ਹਜ਼ਾਰ ਵੀਹ ਦੇ ਇੱਕੀ ਦੇ ਅੰਦੋਲਨ 'ਚ, ਤੇ ਜਿਹੜੀਆਂ ਹੁਣ ਵਾਲੀਆਂ ਮੰਗਾਂ ਨੇ ਉਹਨਾਂ ਨੂੰ ਮੰਨਣ ਲਈ ਮਜਬੂਰ ਹੋ ਜਾਣ। ਮੇਰੇ ਤੋਂ ਬਾਅਦ ਬਲਵੰਤ ਸਿੰਘ ਜੀ ਬਹਿਰਾਮ ਕੇ ਦੋ ਸ਼ਬਦ ਕਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹੋਏ ਹਾਂ ਸ਼ੰਭੂ ਬਾਰਡਰ। ਕੱਲ ਦਾ ਇੱਕ ਭਰਮ ਭੁਲੇਖਾ ਪੈ ਰਿਹਾ ਹੈਗਾ ਵੀ ਸ਼ੰਭੂ ਬਾਰਡਰ ਤੋਂ ਕਿਸਾਨ ਅੰਦੋਲਨ ਨੂੰ ਹਟਾ ਦਿੱਤਾ ਗਿਆ। ਇਹ ਬਿਲਕੁਲ ਗਲਤ ਗੱਲ ਹੈਗੀ ਆ। ਤੁਸੀਂ ਦੇਖ ਸਕਦੇ ਹੋ ਸਟੇਜ ਤਿਆਰ ਹੋ ਰਹੀ ਹੈ ਕੱਲ ਵਾਲੇ ਪ੍ਰੋਗਰਾਮ ਵਾਸਤੇ। ਔਰ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਬੀਜੇਪੀ ਦੇ ਕਾਰਕੁਨ ਵੀ ਇਹ ਕਿਸਾਨਾਂ ਦਾ ਮੋਰਚਾ ਨਹੀਂ, ਇਹ ਕਿਸੇ ਹੋਰ ਲੋਕਾਂ ਦਾ ਮੋਰਚਾ ਹੈ। ਕੱਲ ਨੂੰ ਕੈਮਰੇ ਲਾ ਕੇ ਚੈੱਕ ਕਰ ਲਿਓ, ਇਹ ਕਿਸਾਨਾਂ ਦਾ ਮੋਰਚਾ ਹੋਵੇਗਾ। ਲੱਖਾਂ ਦਾ ਇਕੱਠ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਰਤਨਪੁਰ ਡੱਬਵਾਲੀ ਬਾਰਡਰ ਤੇ ਹੋਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਕਿਸਾਨ ਕਿਸ ਤਰੀਕੇ ਨਾਲ ਅੰਦੋਲਨ ਲੜਦੇ ਨੇ। ਪਹਿਲਾਂ ਵੀ ਲੜੇ ਨੇ, ਹੁਣ ਵੀ ਲੜਾਂਗੇ। ਇਹ ਅੰਦੋਲਨ ਓਨਾ ਚਿਰ ਜਾਰੀ ਰਹੇਗਾ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।